ਲਓ ਸਹਿਜ ਲੈ ਕੇ ਚੱਲੀ ਆ, ਕਹਿੰਦੀ ਹੈ ਨਾ ਜਿੱਥੇ ਕਿਸ਼ਨ ਜੀ ਹੈ ਨਾ ਮਿੱਟੀ ਖਾਂਦੇ ਸੀਗੇ ਉਸ ਜਗ੍ਹਾ ਤੇ। ਇਹ ਉਹ ਜਗ੍ਹਾ ਵਾ ਜਿੱਥੇ ਹੈ ਨਾ ਕਿਸ਼ਨ ਜੀ ਛੋਟੇ ਹੁੰਦੇ ਬੈਠ ਕੇ ਮਿੱਟੀ ਬਹੁਤ ਖਾਂਦੇ ਹੁੰਦੇ ਸੀਗੇ। ਜੇਕਰ ਤੁਸੀਂ ਹੈ ਨਾ ਇਸ ਮੰਦਿਰ ਦੀ ਪੂਰੀ ਹਿਸਟਰੀ ਦੇਖਣੀ ਆ ਤਾਂ ਚਲੋ ਆਓ ਮੇਰੇ ਨਾਲ, ਫੁੱਲ ਵੀਡੀਓ ਜ਼ਰੂਰ ਦੇਖਣਾ। ਤੇ ਕਿਸ਼ਨ ਜੀ ਮਿੱਟੀ ਖਾਂਦੇ ਹੁੰਦੇ ਸੀਗੇ ਤੇ ਪ੍ਰਸ਼ਾਦ ਵੀ ਮਿੱਟੀ ਦਾ ਹੀ ਮਿਲਦਾ ਵਾ। ਤੁਹਾਨੂੰ ਅੱਗੇ ਚੱਲ ਕੇ ਸਾਰਾ ਕੁਝ ਦਿਖਾਊਂਗਾ ਹਨਾ। ਪਿਛਲੇ ਸਾਲ ਵੀ ਮਿਲੇ ਸੀਗੇ, ਪਿਛਲੇ ਸਾਲ ਵਾਲੀ ਦੇਖੀਆਂ ਸੀਗੀਆਂ ਵੀਡੀਓ ਆ ਹਨਾ ਫਰੈਂਡਸ ਪਿਛਲੇ। ਹਾਂ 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 ਰੋਜ਼ ਸ਼ਾਮ ਨੂੰ ਛੇ ਵਜੇ ਇੱਕ ਵੀਡੀਓ ਪਾਉਣਾ ਹੁੰਦਾ। Welcome back to my channel friends. ਹੁਣ ਅਸੀਂ ਆਏ ਆ ਬ੍ਰਹਮ ਘਾਟ ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਚਾਰ ਖੰਭਾ, ਨਹੀਂ ਇਕਿਆਸੀ ਖੰਭਾ, ਪਿਛਲੀ ਵੀਡੀਓ 'ਚ ਚੁਰਾਸੀ ਖੰਭਾ, ਤੇ ਹੁਣ ਅਸੀਂ ਆ ਗਏ ਬ੍ਰਹਮ ਘਾਟ। ਤੁਹਾਨੂੰ ਨਾ ਬ੍ਰਹਮ ਘਾਟ ਦੇ ਉੱਪਰ ਬ੍ਰਹਮ ਘਾਟ ਦਾ ਤੁਹਾਨੂੰ ਸਾਰਾ ਦਿਖਾਊਂਗਾ। ਇੱਥੇ ਨਾ ਮਿੱਟੀ ਦਾ ਪ੍ਰਸ਼ਾਦ ਮਿਲਦਾ ਵਾ। ਇਸ ਜਗ੍ਹਾ ਤੇ ਕਿਸ਼ਨ ਜੀ ਮਿੱਟੀ ਖਾਂਦੇ ਹੁੰਦੇ ਸੀਗੇ ਤੇ ਪ੍ਰਸ਼ਾਦ ਵੀ ਮਿੱਟੀ ਦਾ ਹੀ ਮਿਲਦਾ ਵਾ। ਤੁਹਾਨੂੰ ਅੱਗੇ ਚੱਲ ਕੇ ਸਾਰਾ ਕੁਝ ਦਿਖਾਊਂਗਾ। ਇੱਥੇ ਜਮਨਾ ਮਾ ਕੀ ਹੈ, ਕਿਹੜੀ ਨਦੀ ਆ ਉਹ?
ਯਮੁਨਾ ਯਮੁਨਾ
ਜਮਨਾ ਥੋੜੀ ਆ,
ਤਾਂ ਹੋਰ ਕਿਹੜੀ
ਕਿਹੜੀ ਨਦੀ ਆ?
ਜਾ ਕੇ ਪਤਾ ਲੱਗ ਜਾਣਾ, ਉੱਥੇ ਇਤਿਹਾਸ ਲਿਖਿਆ ਵਾ ਹੋਊਗਾ।
ਚਲੋ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਕਿਹੜੀ ਆ, ਮੈਨੂੰ ਨਹੀਂ ਪਤਾ। ਚਲੋ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਸਾਰਾ ਇੱਥੋਂ ਦਾ ਇਤਿਹਾਸ ਵੀ ਦੱਸੂੰਗਾ। ਹਲੇ ਮੈਨੂੰ ਨਹੀਂ ਪਤਾ, ਅੱਗੇ ਚੱਲ ਕੇ ਇੱਥੋਂ ਦਾ ਕਿਸੇ ਨੂੰ ਇਤਿਹਾਸ ਪੁੱਛਾਂਗੇ ਫੇਰ ਪਤਾ ਲੱਗੂਗਾ।
ਜਿਹਨਾਂ
ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਚੱਲਦੇ ਹਾਂ ਆਪਾਂ ਅੱਗੇ ਮੰਦਿਰ ਦੇ ਵਿੱਚ, let's go. Raman ਰੇਤੀ ਚੱਲਾਂਗੇ, ਜਿੱਥੇ ਕ੍ਰਿਸ਼ਨ ਜੀ ਹੈ ਨਾ ਮਿੱਟੀ ਦੇ ਵਿੱਚ ਖੇਡਦੇ ਹੁੰਦੇ ਸੀਗੇ, ਰੇਤੇ ਨਾਲ ਖੇਡਦੇ ਹੁੰਦੇ ਸੀ, ਉਸ ਜਗ੍ਹਾ ਤੇ ਲੈ ਕੇ ਜਾਊਂ। ਉਸ ਜਗ੍ਹਾ ਦੀ ਕੁਝ ਖਾਸੀਅਤ ਗੱਲਾਂ ਵੀ ਤੁਹਾਨੂੰ ਮੈਂ ਦੱਸੂੰਗਾ। ਬਹੁਤ ਉਹ ਵੀ ਹੈ ਨਾ ਇਤਿਹਾਸਿਕ ਮੰਦਿਰ ਆ, ਉਸ ਜਗ੍ਹਾ ਦੀ ਤੁਹਾਨੂੰ ਸਾਰੀ ਹਿਸਟਰੀ ਵੀ ਦੱਸੂੰਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਹੁਣ ਚੱਲਦੇ ਆ ਰਮਨ ਰੇਤੀ ਮੰਦਿਰ। ਲੈਸ
ਫਰੈਂਡਸ, ਅਸੀਂ ਤੁਹਾਨੂੰ ਦਿਖਾਉਂਦੇ ਆ, ਅਸੀਂ ਨਾ ਉੱਥੇ ਕੀਰਤਨ ਦੀ ਨਾ ਬੈਠ ਕੇ ਮਿੱਟੀ ਖਾਂਦੇ ਸੀ। Let's go.
ਕਿੱਥੇ ਮਿੱਟੀ ਖਾਂਦੇ ਸੀ? ਲੋ ਸਹਿਜ ਲੈ ਕੇ ਚੱਲੀ ਆ, ਕਹਿੰਦੀ ਹੈ ਨਾ ਜਿੱਥੇ ਕਿਸ਼ਨ ਜੀ ਹੈ ਨਾ ਮਿੱਟੀ ਖਾਂਦੇ ਸੀਗੇ ਉਸ ਜਗ੍ਹਾ ਤੇ। ਮਿੱਟੀ ਖਾਂਦੇ ਤੇ ਕਿਸ਼ਨ ਜੀ।
ਆ ਦੇਖੋ।
ਆਹ ਦੇਖੋ, ਇਸ ਜਗ੍ਹਾ ਤੇ ਬੈਠ ਕੇ ਕਿਸ਼ਨ ਜੀ ਹੈ ਨਾ ਮਿੱਟੀ ਖਾਂਦੇ ਹੁੰਦੇ ਸੀਗੇ। ਆਹ ਦੇਖੋ, ਇਹ ਉਹ ਜਗ੍ਹਾ ਵਾ ਜਿੱਥੇ ਹੈ ਨਾ ਕਿਸ਼ਨ ਜੀ ਛੋਟੇ ਹੁੰਦੇ ਬੈਠ ਕੇ ਮਿੱਟੀ ਬਹੁਤ ਖਾਂਦੇ ਹੁੰਦੇ ਸੀਗੇ। ਜੇਕਰ ਤੁਸੀਂ ਹੈ ਨਾ ਇਸ ਮੰਦਿਰ ਦੀ ਪੂਰੀ ਹਿਸਟਰੀ ਦੇਖਣੀ ਆ ਤਾਂ ਚਲੋ ਆਓ ਮੇਰੇ ਨਾਲ, ਫੁੱਲ ਵੀਡੀਓ ਜ਼ਰੂਰ ਦੇਖਣਾ।
ਜਿਹੜਾ ਸਹਿਜ ਨੇ ਲੱਭੀ ਜਗ੍ਹਾ।
ਇਹ ਤਾਂ ਬਹੁਤ ਵਧੀਆ ਜਗ੍ਹਾ ਵਾ।
ਆ ਗਏ ਫਰੈਂਡਸ ਅਸੀਂ ਬ੍ਰਹਮ ਘਾਟ। ਆਹ ਦੇਖੋ, ਲੋਕ ਉੱਥੇ ਜਾ ਕੇ ਸੈਲਫੀਆਂ ਲੈਂਦੇ ਆ, ਫੋਟੋਆਂ ਖਿਚਾਉਂਦੇ ਆ। ਉੱਥੇ ਹਵਾ ਬਹੁਤ ਸੋਹਣੀ ਆਉਂਦੀ ਆ। ਆਹ ਦੇਖੋ, ਸਾਡੀ ਸੰਗਤ ਵੀ ਵਿੱਚ ਹੀ ਆ ਇੱਥੇ। ਇਸ ਜਗ੍ਹਾ ਨੂੰ ਕਹਿੰਦੇ ਆ ਬ੍ਰਹਮ ਘਾਟ। ਆਹ ਦੇਖੋ, ਇੱਥੇ ਨਾ ਮਿੱਟੀ ਦਾ ਪ੍ਰਸ਼ਾਦ ਮਿਲਦਾ ਵਾ ਤੇ ਮਿੱਟੀ ਹੀ ਛੋਟੇ ਹੁੰਦੇ ਨੰਦ ਲਾਲਾ ਖਾਂਦੇ ਹੁੰਦੇ ਸੀ ਕ੍ਰਿਸ਼ਨ ਜੀ। ਆਪਾਂ ਆਹ ਦੇਖੋ, ਇੱਥੇ ਸਭ ਤੋਂ ਵੱਡੀ ਗੱਲ ਆ ਨਾ, ਪੰਡਤ ਜੀ ਮਿਲ ਜਾਂਦੇ ਆ, ਜਿਵੇਂ ਆਪਾਂ ਕਹਿ ਸਕਦੇ ਹਾਂ ਗਾਈਡ ਵਗੈਰਾ। ਉਹਨਾਂ ਨੇ ਸਾਰਾ ਇੱਥੋਂ ਦਾ ਇਤਿਹਾਸ ਔਰ ਟੋਟਲੀ ਸਭ ਕੁਝ ਦੱਸਦੇ ਰਹਿੰਦੇ ਆ ਤੇ ਉਹ ਹਰ ਜਗ੍ਹਾ ਤੇ ਨਹੀਂ ਵੈਸੇ ਹੈ ਨਾ, ਇੱਥੇ ਮੱਥਾ ਟੇਕਣ ਨੂੰ ਵੀ ਬਹੁਤ ਆ। ਆਹ ਦੇਖੋ, ਦੱਸਦੇ ਵੀ ਆ ਪੰਡਤ। ਆਹ ਦੇਖੋ, ਇੱਥੇ ਨਾਵ ਵੀ ਮਿਲਦੀ ਆ, ਵੀਹ ਪੰਜਾਹ ਰੁਪਈਏ ਦੀ ਟਿਕਟ ਹੋਊਗੀ, ਪੰਜਾਹ ਰੁਪਏ ਹੋ ਸਕਦੀ ਆ। ਆਪਾਂ ਪੁੱਛਦੇ ਆ। ਆਹ ਦੇਖੋ, ਚਲੋ ਚੱਲਦੇ ਆ। ਆਹ ਦੇਖੋ, ਇੱਥੇ ਨਾ ਲੋਕ ਸੁੱਖ ਕੇ ਜਾਂਦੇ ਆ, ਜਿਵੇਂ ਖੰਭਣੀ ਹੋ ਗਈ ਜਾਂ ਇਹਨਾਂ ਨੂੰ ਕੀ ਚੁੰਨੀ ਵਗੈਰਾ ਹਨਾ, ਇੱਥੇ ਟੰਗ ਜਾਂਦੇ ਆ ਤੇ ਜਦੋਂ ਉਹਨਾਂ ਦੀ ਸੁੱਖ ਪੂਰੀ ਹੋ ਜਾਂਦੀ ਆ, ਫਿਰ ਉਹ ਖੋਲ ਜਾਂਦੇ ਹੁੰਦੇ ਆ। ਇੱਥੇ ਵੀ ਬਹੁਤ ਸੁੱਖਾਂ ਵਰ ਕੇ ਆਉਂਦੀਆਂ ਨੇ। ਤੇ ਆਹ ਦੇਖੋ, ਇੱਧਰ ਆ ਬ੍ਰਹਮ ਬ੍ਰਹਮੰਡ ਬਿਹਾਰੀ ਮੰਦਿਰ ਗੋਲਾ। ਆਹ ਦੇਖੋ, ਆਹ ਆ ਗਿਆ ਬ੍ਰਹਮੰਡ ਬਿਹਾਰੀ ਮੰਦਿਰ, ਗੋਲ ਗੋਲੋਕ ਧਾਮ, ਬ੍ਰਹਮਘਾਟ, ਗੋਕੁਲ। ਹੁਣ ਅਸੀਂ ਗੋਕੁਲ ਮਥੁਰਾ ਦੇ ਵਿੱਚ ਆ। ਮਥੁਰਾ ਦੇ ਪੇੜੇ ਵੀ ਬਹੁਤ ਮਸ਼ਹੂਰ ਨੇ। ਦੇਖੋ ਕਿੰਨੀ ਜ਼ਿਆਦਾ ਸੰਗਤ ਆ। ਚਲੋ ਆਪਾਂ ਪਹਿਲਾਂ ਚੱਲਦੇ ਆ ਅੰਦਰ, ਮੱਥਾ ਟੇਕ ਕੇ ਆਉਂਦੇ ਆ। ਤੇ ਅੰਦਰ ਇੱਦਾਂ ਕੈਮਰਾ ਤਾਂ ਸ਼ਾਇਦ ਨਹੀਂ ਹੈਗਾ ਅਲਾਊਡ, ਜੇ ਅਲਾਊਡ ਹੋਇਆ ਤਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਊਂਗਾ। ਚੱਲੀਏ ਫਿਰ ਆਪਾਂ ਅੰਦਰ। ਦੇਖਿਆ ਸਰ?
ਉਹ ਛੋਟੇ ਜਿਹੇ ਲੱਡੂ ਗੋਪਾਲ।
ਹਾਂ, ਪੈਸੇ ਵਿੱਚ ਕਰ ਦੋ। ਚਲੋ ਆਜੋ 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 ਬਸ।
ਹਾਈ ਹਿਲਾਈ ਦਿੰਦੀ ਆ। ਚਲੋ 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 ਚਲੋ।
ਬਹੁਤ ਔਖਾ ਮੱਥਾ ਟੇਕਿਆ ਵਾ ਹਨਾ, ਸੰਗਤ ਬਹੁਤ ਆ, ਧੱਕਾ ਮਾਰਦੇ ਆ, ਧੱਕਾ ਬਹੁਤ ਪੈਂਦਾ ਵਾ। ਦੇਖੋ, ਬੱਲੇ ਬੱਲੇ, ਉੱਪਰੋਂ ਪੌਣੇ ਚਾਰ ਹੋ ਗਏ, ਗਰਮੀ ਬਹੁਤ ਜ਼ਿਆਦਾ ਵਾ ਹਨਾ। ਪਿਛਲੇ ਸਾਲ ਵੀ ਮਿਲੇ ਸੀਗੇ, ਪਿਛਲੇ ਸਾਲ ਵਾਲੀ ਦੇਖੀਆਂ ਸੀਗੀਆਂ ਵੀਡੀਓ ਆ ਹਨਾ ਫਰੈਂਡਸ। ਪਿਛਲੇ ਹਾਂ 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 ਕੀਰਤ, ਅੱਛਾ, ਉਹ ਵਾਲੀਆਂ ਵੀ ਇਹਨਾਂ ਨੇ ਦੇਖੀਆਂ ਸੀ। ਚਲੋ ਕੋਈ ਨਾ, ਇਸ ਵਾਰ ਵੀ ਪਾਵਾਂਗੇ, ਚਾਰ ਪੰਜ ਦਿਨ ਲੱਗ ਜਾਣਗੇ, ਚਾਰ ਪੰਜ ਦਿਨਾਂ ਬਾਅਦ ਪਾਵਾਂਗੇ ਵੀਡੀਓ। ਰੋਜ਼ ਸ਼ਾਮ ਨੂੰ ਛੇ ਵਜੇ ਇੱਕ ਵੀਡੀਓ ਪਾਉਣਾ ਹੁੰਦਾ। ਹੂੰ ਚਲੋ ਠੀਕ ਆ, ਹੁਣ ਵੀ ਆ ਗਿਆ ਤੁਹਾਡੀ, ਹੁਣ ਵੀ ਆਊਗੀ ਤੁਹਾਡੀ। ਓਕੇ, ਇੱਧਰ ਨੂੰ ਕਰ। ਖਾ ਰਿਹਾ, ਖਾ ਰਿਹਾ ਵਾ।
ਖਾ ਰਹੇ।
ਹੱਥ ਦੇ ਉੱਪਰ ਨਾ ਗੁਦਗੁਦੀ ਹੁੰਦੀ ਆ।
ਬਹੁਤ ਜ਼ਿਆਦਾ ਮੰਮਾ ਅੱਗੇ ਮੈਂ
ਆ ਦੇਖੋ, ਆ ਦੇਖੋ, ਆ ਲਿੱਤੇ ਹੈ ਨਾ, ਹੈ ਨਾ?
ਹਾਂ,
ਹੁਣ ਦੇਖਿਓ। ਲੋ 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 ਲੋ
ਉਹ ਦੋਂਦਾ
ਦਿਖਾਏ,
ਲੋ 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 ਲੋ।
ਹੱਥ ਚ ਖਾਂਦਾ, ਦਿਖਾਈ ਸਰ।
ਚਲੋ।
ਖਾ ਦੇ ਅੰਦਰ ਕਰ, ਭੂਖ ਲੱਗੀ ਆ।
ਆ ਕੁਝ ਕਰੂਗਾ ਤਾਂ ਨਹੀਂ।
ਨਹੀਂ।
ਦਿੰਦੇ ਆ, ਕੌਲੀ ਦੇ ਦੋ। ਕਿੰਨੇ ਦਾ ਦਿੰਦੇ ਆ ਇਹ?
ਵੀਹ ਰੁਪੀਸ ਦਾ।
ਵੀਹ ਰੁਪਏ ਦੀ ਇੱਕ ਕੋ- ਕਟੋਰੀ ਦਿੰਦੇ ਆ। ਚਲੋ ਸਰ, ਕਿੰਨੇ ਦੀ ਕੌਲੀ ਦਿੱਤੀ ਆ? ਵੀਹ ਦੀ। ਚੱਲ ਆ ਜਾ।